ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਬਗੈਰ ਤੇਲ ਤੋਂ, ਬਗੈਰ ਘਿਓ ਤੋਂ ਅੱਜ ਮੂੰਗਰੇ ਤੇ ਆਲੂ ਦੀ ਸਬਜ਼ੀ ਬਣਾਵਾਂਗੇ। ਇੱਕ ਵਧੀਆ ਹਰੀ ਸਬਜ਼ੀ ਆ ਆਲੂ ਤੇ ਮੂੰਗਰੇ। ਆਓ ਫਿਰ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਆ ਕਿ ਬਗੈਰ ਤੇਲ ਤੋਂ ਸੁੱਕੀ ਸਬਜ਼ੀ ਕਿਵੇਂ ਬਣਦੀ ਆ। ਧਿਆਨ ਨਾਲ ਵੀਡੀਓ ਵੇਖਿਓ, ਸਿਹਤ ਵਾਸਤੇ ਸਭ ਤੋਂ ਚੰਗੀ ਤੇ ਬਿਮਾਰੀਆਂ ਨੂੰ ਇਹ ਨਾ ਵਾਪਸ ਕਰਨ ਵਾਸਤੇ ਉਦੋਂ ਵੀ ਚੰਗੀ। ਤੇ ਤੁਸੀਂ ਇਹੋ ਜਿਹੀਆਂ ਸਬਜ਼ੀਆਂ ਖਾਓਗੇ ਤੇ ਤੁਹਾਡਾ weight ਵੀ ਨਹੀਂ ਵਧੂਗਾ ਤੇ ਬਿਲਕੁਲ ਨਰੋਏ ਰਹੋਗੇ, ਦਵਾਈਆਂ ਖਾਣ ਦੀ ਲੋੜ ਨਹੀਂ ਪਏਗੀ, ਦਵਾਈਆਂ ਛੁੱਟ ਜਾਣਗੀਆਂ ਤੁਹਾਡੀਆਂ, ਪੱਕਾ ਵਾਅਦੇ ਨਾਲ ਕਹਿ ਰਹੀ ਹਾਂ ਮੈਂ। ਤੇ ਆਓ ਫਿਰ ਬਣਾਈਏ ਅੱਜ ਆਪਾਂ ਸਬਜ਼ੀ। ਤੇ ਸਬਜ਼ੀ ਬਣਾਉਣ ਵਾਸਤੇ ਆ ਦੇਖੋ, ਮੈਂ ਮੂੰਗਰੇ ਤੇ ਆਲੂ ਜਿਹੜੇ ਆ ਇਹਨਾਂ ਨੂੰ ਮੈਂ ਨਾ ਛੋਟੇ ਛੋਟੇ ਕੱਟ ਲਿਆ ਸੀ ਮੂੰਗਰਿਆਂ ਨੂੰ। ਆ ਦੇਖੋ, ਕੁੱਟ ਕੇ ਵੀ ਪਾਏ ਜਾ ਸਕਦੇ ਆ, ਪਰ ਮੈਂ ਇਹ ਤਾਜ਼ੇ ਘਰ ਦੇ ਹੀ ਤੋੜੇ ਮੂੰਗਰੇ ਸੀਗੇ। ਮੈਂ ਨਾ ਆਹ ਦੇਖੋ ਛਿੱਕਣਾ ਸਮੇਤ ਹੀ ਇੱਕ ਆਲੂ ਪਾ ਲਿਆ। ਇਹ ਆਲੂ ਮੇਰੇ ਸਾਫ਼ ਹੀ ਸੀਗੇ ਤੇ ਮੈਨੂੰ ਵਧੀਆ ਲੱਗਾ ਤੇ ਮੈਂ ਇਦਾਂ ਹੀ ਆਲੂ ਕੱਟ ਲਿਆ ਇਹ। ਤੁਸੀਂ ਛਿੱਲ ਕੇ ਵੀ ਕੱਟ ਸਕਦੇ ਹੋ। ਆਹ ਟਮਾਟਰ ਤੇ ਹਰੀ ਮਿਰਚ ਹੈ ਤੇ ਆਹ ਜਿਹੜਾ ਲਸਣ, ਅਦਰਕ ਤੇ ਪਿਆਜ਼ ਹੈ। ਮੈਂ ਤੁਹਾਡੀ ਗੱਲ ਨਾਲ ਇਹ ਇਹ ਗੱਲ ਤੁਹਾਡੀ ਸੁਣਾਂਗੀ, ਸਹਿਮਤ ਵੀ ਹੋਵਾਂਗੀ ਕਿ ਪਿਆਜ਼ ਤੇ ਟਮਾਟਰ ਵੈਸੇ ਮੂੰਗਰਿਆਂ 'ਚ ਪੈਂਦਾ ਨਹੀਂ ਆ, ਪਰ ਅੱਜ ਮੈਂ ਤੁਹਾਨੂੰ ਬਿਨਾਂ ਮਤਲਬ ਤੇਲ ਦੇ ਸਬਜ਼ੀ ਜਿਹੜੀ ਆ ਬਣਾ ਕੇ ਵਿਖਾਉਣੀ ਆ ਤੇ ਉਹਦੇ ਵਿੱਚ ਆਪਾਂ ਟੇਸਟ ਵਾਸਤੇ ਇਹ ਸਭ ਕੁਝ ਮਸਾਲੇ ਜਿਹੜੇ ਪਾਉਣੇ ਆ। ਹੁਣ ਧਰੀ ਕੜਾਹੀ, ਕੜਾਹੀ ਦੇ ਵਿੱਚ ਵੇਖ ਲਓ ਮਾਸਾ ਵੀ ਤੇਲ ਹੈ ਨਹੀਂ ਆ, ਨਾ ਘਿਓ ਆ ਨਾ ਤੇਲ ਆ, ਖਾਲੀ ਕੜਾਹੀ ਆ। ਤੇ ਮੈਂ ਜੀਰੇ ਦਾ ਅੱਧਾ ਚਮਚਾ ਤੁਹਾਡੇ ਸਾਹਮਣੇ ਪਾਇਆ ਏ ਤੇ ਜੀਰੇ ਦਾ ਅੱਧਾ ਚਮਚਾ ਜਿਹੜਾ ਉਹ ਤਿੜਕਣ ਲੱਗ ਪਿਆ ਜੀਰਾ। ਤੇ ਹੁਣ ਆਪਾਂ ਤੜਕਾ ਭੁੰਨਾਂਗੇ। ਇਹ ਦੇਖੋ, ਪਹਿਲਾਂ ਸਭ ਤੋਂ ਲਸਣ ਹੀ ਪਾਵਾਂਗੇ, ਜਿੱਦਾਂ ਆਪਾਂ ਪਹਿਲਾਂ ਪਾਉਂਦੇ ਆ ਨਾ ਲਸਣ। ਆਹ ਦੇਖੋ, ਆਪਾਂ ਲਸਣ ਹੀ ਪਾ ਤਾ ਨਾ, ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਪਹਿਲਾਂ। ਸਬਜ਼ੀ ਬਣਦੀ ਵੇਖਿਓ ਤੁਸੀਂ ਕਿੰਨੀ ਵਧੀਆ। ਸਾਰੀ ਵੀਡੀਓ ਧਿਆਨ ਨਾਲ ਵੇਖਿਆ ਕਰੋ ਤੇ ਬਿਮਾਰੀਆਂ ਨੂੰ ਸੱਚੀ ਘਰੋਂ ਭਜਾਓ। ਨਾ ਰਿਫੈਂਡ ਰਿਫੈਂਡ ਤੇਲ ਕੀ ਤੇ ਕੌੜਾ ਤੇਲ ਕੀ ਸਰ੍ਹੋਂ ਦਾ, ਇਹ ਚੀਜ਼ਾਂ ਜਿਹੜੀਆਂ ਆ ਇਹ ਤੇ ਬਹੁਤ ਬਿਮਾਰੀਆਂ ਦਾ ਘਰ ਆ ਤੇ ਇਹਨਾਂ ਨੂੰ ਆਪਾਂ ਜਿਹੜਾ ਤੇਲ ਜਿਹੜੇ ਆ ਇਹਨਾਂ ਨੂੰ ਖਾਣਾ ਨਹੀਂ ਚਾਹੀਦਾ। ਤੇ ਆਹ ਦੇਖੋ, ਹੁਣ ਮੈਂ ਅਦਰਕ ਵੀ ਪਾ ਤਾ ਤੇ ਹੁਣ ਅਦਰਕ ਵੀ ਜਿਹੜਾ ਆ ਇਹ ਵੀ ਭੁੱਜ ਗਿਆ ਥੋੜ੍ਹਾ ਜਿਹਾ ਤੇ ਹੁਣ ਮੈਂ ਪਿਆਜ਼ ਵੀ ਪਾ ਦੇਵਾਂਗੀ। ਤੁਸੀਂ ਦੇਖ ਸਕਦੇ ਹੋ ਬਿਨਾਂ ਤੇਲ ਦੇ ਤੜਕਾ ਜਿਹੜਾ ਭੁੱਜ ਰਿਹਾ ਹੈ ਆਰਾਮ ਨਾਲ। ਇਹ ਦੇਖੋ ਕਿ ਸਬਜ਼ੀ ਦਾ ਟੇਸਟ ਇਹ ਜਿਹੜਾ ਆ, ਇਹ ਤੇਲ ਦਾ ਕੋਈ ਆਪਣਾ ਟੇਸਟ ਨਹੀਂ ਹੁੰਦਾ। ਮੈਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੀ ਹਾਂ ਕਿ ਤੇਲ ਸਰ੍ਹੋਂ ਦੇ ਦਾ ਜਾਂ ਰਿਫੈਂਡ ਜਾਂ ਡਾਲਡਾ ਘਿਓ, ਇਹਨਾਂ ਦਾ ਕੋਈ ਟੇਸਟ ਨਹੀਂ ਹੁੰਦਾ। ਇਹ ਅਸੀਂ ਸਿਰਫ ਲਾਉਂਦੇ ਹਾਂ ਕਿ ਚੀਜ਼ ਦੀ ਨਾ ਜਿਹੜੀ ਮਤਲਬ ਚੀਜ਼ ਜਿਹੜੀ ਆ ਵਧੀਆ ਉੱਤੇ ਬਣ ਜਾਂਦੀ, ਜਿੱਦਾਂ ਕਿ ਰੰਗ ਮਸਾਲਿਆਂ ਦਾ ਰੰਗ ਰੰਗ ਮਸਾਲੇ ਫੜ ਲੈਂਦੇ ਨੇ। ਘਿਓ ਤੇਲ ਦੇ ਵਿੱਚ ਜਿਹੜੇ ਮਸਾਲੇ ਆ ਰੰਗ ਵਧੀਆ ਦੇ ਜਾਂਦੇ ਨੇ, ਬਸ ਇਸ ਕਰਕੇ ਪਾਉਂਦੇ ਆ, ਹੋਰ ਉਹਦਾ ਕੋਈ ਟੇਸਟ ਨਹੀਂ ਹੁੰਦਾ ਹੈਗਾ ਆਪਣਾ। ਤੇ ਆਪਾਂ ਮਸਾਲਾ ਜਿਹੜਾ ਇੱਦਾਂ ਹੀ ਭੁੰਨੀ ਜਾਵਾਂਗੇ।
ਅਤੇ ਥੱਲੇ ਗੈਸ ਬਲ ਰਿਹਾ ਏ। ਹੁਣ ਜਾਂ ਤਾਂ ਗੈਸ ਘੱਟ ਘੱਟ ਕਰਕੇ ਵੀ ਮਸਾਲੇ ਆਪਾਂ ਪਾ ਸਕਦੇ ਹਾਂ, ਅਤੇ ਉੱਦਾਂ ਮਸਾਲੇ ਇੰਨੀ ਜਲਦੀ ਜਲਦੇ ਨਹੀਂ ਆ, ਕੁਛ ਨਹੀਂ ਹੋਣਾ। ਦੇਖਿਓ ਤੁਸੀਂ ਸਬਜ਼ੀ ਬਣਦੀ। ਅਤੇ ਮੈਂ ਗੈਸ ਵੀ ਨਹੀਂ ਉਹ ਘੱਟ ਕੀਤਾ। ਅਤੇ ਆਹ ਦੇਖੋ, ਅੱਧਾ ਚਮਚਾ ਮੈਂ ਨਮਕ ਪਾਇਆ ਸਭ ਤੋਂ ਪਹਿਲਾਂ, ਕਿਉਂਕਿ ਇੰਨਾ ਨਮਕ ਲੱਗ ਹੀ ਜਾਣਾ ਹੈ। ਇਹ ਜੀਰੇ ਦਾ ਪਾਊਡਰ ਪਾਇਆ ਮੈਂ ਅੱਧਾ ਚਮਚਾ। ਆਹ ਮੈਂ ਹਲਦੀ ਪਾਈ ਆ ਅੱਧਾ ਚਮਚਾ। ਥੋੜ੍ਹਾ ਜਿਹਾ ਇਹਨੂੰ ਹਿਲਾ ਦੇਵਾਂਗੇ ਨਾਲ ਨਾਲ। ਇਹ ਜਦੋਂ ਇਹ ਧਨੀਆ ਦਾ ਪਾਊਡਰ ਪਾਇਆ ਵਾ, ਤੁਸੀਂ ਥੋੜ੍ਹਾ ਵਿੱਚ ਪਾਣੀ ਵੀ ਪਾ ਸਕਦੇ ਹੋ। ਪਾਣੀ ਪਾ ਕੇ ਪਿਆਜ਼ਾਂ ਦੇ ਵਿੱਚ ਫਿਰ ਵੀ ਤੁਸੀਂ ਮਸਾਲੇ ਪਾਓਗੇ ਤਾਂ ਵੀ ਕੋਈ ਗੱਲ ਨਹੀਂ, ਪਰ ਮੈਂ ਇਹ ਸੁੱਕੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਭੁੰਨਣ ਡਈ ਹਾਂ। ਇਹ ਕਾਲੀ ਮਿਰਚ ਦਾ ਪਾਊਡਰ ਪਾਇਆ ਇਹ, ਬਸ ਮੈਂ ਇੰਨੇ ਮਸਾਲੇ ਹੀ ਪਾਣੇ ਆ, ਜ਼ਿਆਦਾ ਮਸਾਲੇ ਮੈਂ ਨਹੀਂ ਪਾਉਣੇ। ਅਤੇ ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ ਅਤੇ ਇਹ ਮਸਾਲੇ ਜਿਹੜੇ ਆਪਣੇ ਆਪ ਹੀ ਆਹ ਦੇਖੋ ਕਿੰਨੇ ਸੋਹਣੇ ਭੁੱਜ ਜਾਣੇ ਨੇ। ਇੱਦਾਂ ਹੀ ਭੁੰਨੀ ਜਾਣੇ ਬਸ। ਇਹ ਜਿਹੜੀਆਂ ਸਬਜ਼ੀਆਂ ਖਾਣ ਨਾਲ ਨਾ ਤਾਂ ਤੁਹਾਨੂੰ ਜਿਹੜੀਆਂ ਗੋਲੀਆਂ ਬੀ ਪੀ ਦੀਆਂ ਲੱਗੀਆਂ ਆ ਜਾਂ ਸ਼ੂਗਰ ਦੀਆਂ ਲੱਗੀਆਂ, ਐਰਾ ਵਗੈਰਾ ਦੀਆਂ ਲੱਗੀਆਂ, ਸਭ ਇਹ ਮਤਲਬ ਖਾਣ ਦੀ ਲੋੜ ਨਹੀਂ ਪਏਗੀ ਦੁਬਾਰਾ। ਇਹ ਸਬਜ਼ੀ ਇੰਨੀ ਵਧੀਆ ਅਤੇ ਇੰਨੀ ਹੈਲਦੀ ਬਣੇਗੀ। ਹੁਣ ਪਿਆਜ਼ ਅਤੇ ਹਰੀ ਮਿਰਚ ਵੀ ਪਾਤੀ ਹੈ, ਟਮਾਟਰ ਸੌਰੀ ਟਮਾਟਰ ਅਤੇ ਹਰੀ ਮਿਰਚ ਵੀ ਪਾਤੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਪਹਿਲਾਂ ਭੁੰਨ ਲਵਾਂਗੇ। ਜੇ ਪਾਣੀ ਦੀ ਹੋਰ ਲੋੜ ਪੈਂਦੀ ਹੈ ਤਾਂ ਥੋੜ੍ਹਾ ਜਿਹਾ ਪਾਣੀ ਅਸੀਂ ਇਹਦੇ 'ਚ ਹੋਰ ਪਾਵਾਂਗੇ। ਹਾਂ, ਦੇਖਿਆ, ਪਾਣੀ ਪਾਤਾ, ਬਸ ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਇਹਨੂੰ ਗਲਣ ਤੱਕ ਰੁਕ ਜਾਵਾਂਗੇ। ਇੱਦਾਂ ਸਬਜ਼ੀਆਂ ਬਣਾਇਆ ਕਰੋ, ਸੁੱਕੀਆਂ ਵੀ ਬਣਦੀਆਂ, ਤਰੀ ਵਾਲੀਆਂ ਸਬਜ਼ੀਆਂ ਵੀ ਬਣਦੀਆਂ ਨੇ। ਮੈਂ ਹੁਣ ਵੀਡੀਓ ਜਿਹੜੀਆਂ ਨੇ ਬਗੈਰ ਤੇਲ ਤੋਂ ਸਬਜ਼ੀਆਂ ਬਣੀਆਂ ਹੋਈਆਂ ਜਿਹੜੀਆਂ ਜ਼ਿਆਦਾ ਉਹੀ ਪਾਇਆ ਕਰੂੰਗੀ, ਅਤੇ ਕਦੇ ਕਦੇ ਮੈਂ ਚਲੋ ਦੂਸਰੀ ਵੀ ਪਾ ਸਕਦੀ ਹਾਂ, ਪਰ ਆਹ ਜਿਹੜੀਆਂ ਸਿਹਤ ਨਾਲ ਜਿਹੜੀਆਂ ਵਧੀਆ ਤੁਹਾਨੂੰ ਸਿਹਤ ਤੋਂ ਜਿਹੜੀ ਮਤਲਬ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੀਆਂ ਵੀਡੀਓ, ਇਹ ਜ਼ਰੂਰ ਵੇਖਿਆ ਕਰੋ। ਇਹ ਬਹੁਤ ਵਧੀਆ ਰੇ ਵੀਡੀਓ, ਇਹਨਾਂ ਨੂੰ ਵੇਖਣ ਨਾਲ ਤਾਂ ਕੋਈ ਫਾਇਦਾ ਵੀ ਮਿਲ ਸਕਦਾ। ਅਤੇ ਇਹ ਦੇਖੋ ਕਿੰਨਾ ਸੋਹਣਾ ਮਸਾਲਾ ਹੋ ਰਿਹਾ ਏ। ਇਹਦੇ ਵਿੱਚ ਸਾਰੇ ਮਸਾਲੇ ਦੇ ਵਿੱਚ ਨਮਕ ਜਿਹੜਾ ਸਾਰੇ ਦੇ ਵਿੱਚ ਹੀ ਰਲ ਗਿਆ ਏ, ਅਤੇ ਥੋੜ੍ਹਾ ਜਿਹਾ ਪਾਣੀ ਵਿੱਚ ਹੈਗਾ ਆ ਅਤੇ ਇੱਦਾਂ ਹੀ ਇਹਨੇ ਭੁੱਜ ਜਾਣਾ ਆ। ਅਤੇ ਮਸਾਲਾ ਜਦੋਂ ਭੁੱਜ ਜਾਂਦਾ ਹੈ ਤਾਂ ਪਤਾ ਲੱਗ ਹੀ ਜਾਂਦਾ ਹੈ। ਬਾਕੀ ਇਹਦੇ 'ਚ ਕੋਈ ਫਰਕ ਨਹੀਂ ਹੁੰਦਾ ਕਿ ਆਪਾਂ ਤੇਲ ਹੀ ਕੜਛੀਆਂ ਨਾਲ ਪਾਵਾਂਗੇ ਅਤੇ ਫੇਰ ਹੀ ਇਹਨੇ ਵਧੀਆ ਸਬਜ਼ੀ ਨੇ ਬਣਨਾ ਹੈ। ਇਹ ਬਹੁਤ ਵਧੀਆ ਬਣਨੀ ਹੈ। ਹੁਣ ਅਸੀਂ ਇਹਦੇ ਵਿੱਚ ਸਬਜ਼ੀ ਪਾਵਾਂਗੇ, ਕਿਉਂਕਿ ਇੰਨਾ ਕੁ ਪਾਣੀ ਜਿਹੜਾ ਮਾ ਥੋੜ੍ਹਾ ਜਿਹਾ ਰੱਖਣਾ ਹੈ ਅਸੀਂ, ਕਿਉਂਕਿ ਇਸ ਕਰਕੇ ਰੱਖਣਾ ਹੈ, ਇਹ ਜਿਹੜੇ ਮੂੰਗਰੇ ਆ ਜਾਂ ਆਲੂ ਆ, ਇਹਨਾਂ ਨੂੰ ਸਾਰਿਆਂ ਨੂੰ ਨਮਕ ਵਾਲਾ ਫਲੇਵਰ ਜਿਹੜਾ ਲੱਗ ਜਾਵੇ, ਪਾਣੀ ਲੱਗ ਜਾਵੇ ਅਤੇ ਨਮਕ ਰਲ ਜਾਵੇ। ਇਹ ਤੜਕੇ ਦੇ ਵਿੱਚ ਮੈਂ ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਜਿਹੜਾ ਰੱਖਿਆ ਏ।
ਤੇ ਹੁਣ ਤੁਸੀਂ ਦੇਖੋ, ਤੁਹਾਨੂੰ ਪਤਾ ਲੱਗ ਰਿਹਾ ਵੀ ਇਹਦੇ ਵਿੱਚ ਮੈਂ ਤੇਲ ਨਹੀਂ ਪਾਇਆ। ਜਿਹਨੂੰ ਜਿਹਨੇ ਜਿਹੜਾ ਚੰਗੀ ਤਰ੍ਹਾਂ ਵੀਡੀਓ ਵੇਖੇਗਾ ਉਹਨੂੰ ਪਤਾ ਏ। ਤੇ ਵੈਸੇ ਇਹ ਨਾ ਖਾਣ ਤੋਂ ਪਤਾ ਲੱਗਣਾ ਕਿ ਇਹਦੇ 'ਚ ਤੇਲ ਹੈ ਨਹੀਂ ਆ, ਤੇ ਨਾ ਹੀ ਇਹ ਸਬਜ਼ੀ ਬਣਾਉਣ ਤੋਂ ਪਤਾ ਲੱਗਣਾ ਵੀ ਇਹਦੇ 'ਚ ਤੇਲ ਹੈ ਨਹੀਂ ਆ। ਤੇ ਇਹ ਜਿਹੜਾ ਤੇਲ ਆਪਾਂ ਵੰਨ ਸਵੰਨਾ ਖਾਂਦੇ ਹਾਂ, ਇਹਦੇ ਨਾਲ ਹੀ ਸਾਡੀ ਸਿਹਤ ਖਰਾਬ ਹੋ ਜਾਂਦੀ ਹੈ। ਤੇ ਜੇ ਆਪਾਂ ਆਪਣਾ ਮਤਲਬ ਜਿਹੜਾ ਫਾਇਦਾ ਸੋਚਾਂਗੇ ਤਾਂ ਫਿਰ ਇਸ ਤਰ੍ਹਾਂ ਸੋਚਾਂਗੇ ਤਾਂ ਵਧੀਆ ਰਵਾਂਗੇ। ਤੇ ਹੁਣ ਸਬਜ਼ੀ ਨੂੰ ਢੱਕ ਦਿੱਤਾ ਏ, ਇਹਨੂੰ ਬਾਰ-ਬਾਰ ਦੇਖਾਂਗੇ ਦੋ ਤਿੰਨ ਵਾਰੀ। ਆਹ ਦੇਖੋ, ਨਾਲ ਵੀ ਨਹੀਂ ਲੱਗਣ ਡਈ, ਕੋਈ ਨਹੀਂ ਵੀ ਕੜਾਹੀ ਦੇ ਨਾਲ ਜੁੜਨ ਡਈ ਆ, ਕੁਛ ਆ ਨਾ, ਅਜੇ ਮਤਲਬ ਬਣੀ ਨਹੀਂ ਹੈ, ਥੋੜ੍ਹਾ ਜਿਹਾ ਟਾਈਮ ਅਜੇ ਹੋਰ ਲਏਗੀ, ਪਰ ਵੇਖੋ ਕਿੰਨੀ ਸੋਹਣੀ ਸਬਜ਼ੀ ਜਿਹੜੀ ਬਣ ਡਈ ਹੈ। ਤੇ ਤੁਸੀਂ RIAR FOOD ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਇਹ ਜਿਹੜੀਆਂ ਵੀਡੀਓ ਆ ਤੁਸੀਂ ਮਨੋਰੰਜਨ ਵਾਸਤੇ ਵੇਖਦੇ ਹੋ, ਇਹ ਤੁਹਾਡਾ ਮਨੋਰੰਜਨ ਆ, ਪਰ ਬਣਾ ਕੇ ਖਾਓਗੇ ਤੇ ਤੁਹਾਡੇ ਸਿਹਤ ਵਾਸਤੇ ਬਹੁਤ ਰਾਮਬਾਣ ਆ। ਹੁਣ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਤੇ ਇਹ ਦੇਖੋ ਕਿੰਨੀ ਸੋਹਣੀ ਤਿਆਰ ਹੋਈ ਹੈ। ਤੁਸੀਂ ਆਪ ਹੀ ਦੱਸੋ ਕਿ ਇਹਦੇ ਵਿੱਚ ਤੇਲ ਜਿਹੜਾ ਆ ਕੋਈ ਜ਼ਰੂਰੀ ਸੀਗਾ ਕਿ ਆਪਾਂ ਪਾਉਂਦੇ ਤੇ ਫੇਰ ਹੀ ਵਧੀਆ ਸੀ। ਆਹ ਦੇਖੋ, ਨਾਲ ਦਹੀਂ ਲੈ ਲਓ, ਨਾਲ ਲੱਸੀ ਲੈ ਲਓ, ਨਾਲ ਤੁਸੀਂ ਹੋਰ ਚੀਜ਼ ਲੈ ਸਕਦੇ, ਚਟਨੀ ਲੈ ਲਓ, ਤੇ ਟੇਸਟ ਇਹਦਾ ਵੀ ਬਹੁਤ ਹੈ। ਨਮਕ ਨਮਕ ਦਾ ਟੇਸਟ ਹੁੰਦਾ ਹੈ ਸਬਜ਼ੀ ਦੇ ਵਿੱਚ, ਹਮੇਸ਼ਾ ਹੀ ਨਮਕ ਦਾ ਟੇਸਟ ਹੁੰਦਾ ਤੇ ਨਮਕ ਇਹਦੇ 'ਚ ਹੈਗਾ ਆ। ਤੇ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਜੀ। ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਇਹੋ ਜਿਹੀਆਂ ਵੀਡੀਓ ਜ਼ਰੂਰ ਵੇਖਿਆ ਕਰੋ। ਮਿਲਦੇ ਆ ਫਿਰ ਤੁਹਾਨੂੰ ਵਧੀਆ ਜੀ ਹੋਰ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ।